ਜੱਟਾਂ ਦੇ ਮੁੰਡਿਆਂ ਦੀ ਕਹਾਣੀ ਹੈ। ਤਿੰਨ ਜੱਟ ਦੇ ਤਿੰਨ ਮੁੰਡੇ ਤੇ ਇੱਕ ਦੇ ਪਿੰਡ 'ਚ। ਉਹ ਦੋ ਤਾਂ ਵਿਆਹੇ ਹੋਏ ਤੇ ਸਿਆਣੇ ਤੇ, ਇੱਕ ਥੋੜ੍ਹਾ ਜਿਹਾ ਲੋਟ ਜਿਹੀ ਸੀ, ਸਿੱਧਾ ਸਾਦਾ ਜੀ। ਉਹ ਗੱਪੀ ਵੀ ਸੀ। ਉਹ ਕਿਸੇ ਦੀ ਗੱਲ ਜੇ ਮਾੜੀ ਜਿਹੀ ਵੀ ਸੁਣ ਲੈਂਦਾ, ਉਹਨੂੰ ਵਧਾ ਦਿੰਦਾ ਗੱਪ ਮਾਰ ਮਾਰ ਜ਼ਿਆਦੇ। ਬਸ ਇਹ ਗੱਪੀ ਛੱਪੀ ਉਹਨੂੰ ਕਹਿੰਦੇ ਗੱਪੀ। ਉਹਨੇ ਹੌਲੀ ਹੌਲੀ ਦੂਜੇ ਤਾਂ ਹੁਣ ਵਿਆਹੇ ਤੇ ਉਹ ਤਾਂ ਵਿਆਹੁਣ ਕੰਨੋਂ ਵੀ ਰਹਿ ਗਿਆ। ਉਹਨੇ ਆਖਿਆ, ਯਾਰ ਆਪਣਾ ਤਾਂ ਵਿਆਹ ਹੀ ਨਹੀਂ ਹੋਇਆ, ਆਪਾਂ ਚੱਲਦੇ ਹਾਂ। ਕਹਿੰਦਾ ਉਹਨੇ ਤਾਂ ਕੀ ਕਰਿਆ, ਇੱਕ ਮਸ਼ਕ ਜਿਹਾ ਲੈ ਲਿਆ ਪਾਣੀ ਵਾਲਾ। ਅੱਗੇ ਪਾਣੀ ਵਾਲੇ ਮਸ਼ਕ ਹੁੰਦੇ, ਉਹ ਪਾਣੀ ਪਿਆਉਂਦੇ ਹੁੰਦੇ ਜੇ ਕਦੇ ਕਣਕਾਂ ਕੁਣਕਾਂ ਵੱਢਦੇ ਜਦੋਂ, ਉਦੋਂ ਬਾਜੀਗਰ ਜਾਂ ਕੋਈ ਮਰਾਸੀ ਉਹ ਦਹੀਂ ਫਿਰ ਦਿੰਦੇ, ਨਾ ਪਾਣੀ ਪਿਆ ਦਿੰਦੇ, ਨਾ ਲਾਂਗਾ ਲੂੰਗਾ ਲੈ ਆਉਂਦੇ। ਉਹ ਮਸ਼ਕ ਹੁੰਦੇ ਚੰਮ ਦੇ। ਉਹਨੇ ਲੈ ਕੇ ਭਾਈ ਉਹ 'ਚ ਦੋ ਤਿੰਨ ਕੁ ਸੇਰ ਤਾਂ ਪਾ ਲਈ ਕਣਕ, ਬਾਕੀ ਭਰ ਲਈ ਹਵਾ, ਭਰ ਕੇ ਬੋਰੀ 'ਚ ਪਾ ਕੇ ਤੁਰ ਪਿਆ ਬੰਨ੍ਹ ਕੇ ਮੂੰਹ। ਉਹਨੂੰ ਪਿੰਡ ਵਾਲੇ ਕਹਿੰਦੇ, ਯਾਰ ਵਿੱਚ ਕਿਹਨੂੰ ਟੱਕਰਿਆ ਕਰੇ? ਉਹ ਕਿ ਗੱਪੀਆ ਕਿੱਧਰ ਜਾਂਦਾ ਓਏ? ਕਹਿੰਦਾ ਕਣਕ ਦੀ ਬੋਰੀ ਵੇਚ ਕੇ ਯਾਰ ਬਹੂ ਲਿਆਉਂਗਾ। ਉਹ ਕਹਿੰਦਾ, ਭੈਣ ਦਾ ਕਣਕ ਦੀ ਬੋਰੀ ਵੇਚ ਕੇ ਤੈਨੂੰ ਬਹੂ, ਵਿਆਹ ਤੇਰਾ ਕੌਣ ਕਰੂ? ਕਹਿੰਦਾ ਐਂ ਲਿਆਊਂ, ਕਹਿੰਦਾ ਇਹਨੂੰ ਵੇਚ ਕੇ ਬਹੂ ਲੈ ਆਊਂ ਉਸੇ ਦੀ ਹੋਈ। ਤੁਰ ਗਿਆ ਐਂ ਕਹਿ ਕੇ, ਤੁਰਿਆ ਗਿਆ, ਤੁਰਿਆ ਗਿਆ, ਗਾਹਾਂ ਅਗਲਾ ਪਿੰਡ ਆਇਆ। ਦੁਪਹਿਰਾ ਜਿਹਾ ਹੋ ਗਿਆ। ਉੱਥੇ ਰਿਵਾਜ ਜਿਹਾ ਹੁੰਦਾ ਕਿ ਮੁਰਗੇ ਰੱਖਦੇ, ਹਰੇਕ ਦੀ ਪਿੰਡ 'ਚ ਰੱਖੇ ਹੁੰਦੇ, ਉਹ ਰੂੜੀਆਂ ਰਾੜੀਆਂ ਤੇ ਛੱਡ ਦਿੰਦੇ, ਫਿਰੀ ਜਾਂਦੇ ਉੱਥੇ ਫਰੋਲਦੇ। ਹੁਣ ਤਾਂ ਰਿਵਾਜ ਜਿਹਾ ਹੈ ਨਹੀਂ। ਉਹ ਭਾਈ ਕਿਸੇ ਦੇ ਖਾਸੇ ਮੁਰਗੇ ਰੱਖੇ ਤੇ ਉੱਤੇ ਫਿਰਦੇ ਤੇ ਉਹ ਉੱਥੇ ਦਰਖਤ ਜਿਹੇ ਹੁੰਦੇ ਪਿੱਪਲ ਪੁੱਪਲ ਜੇ ਪਿੰਡ 'ਚ ਬਹਿ ਗਿਆ। ਉੱਥੋਂ ਹੀ ਦੋ ਤਿੰਨ ਜਾਣੇ ਫੇਰ ਪਹਿਲਾਂ ਵੀ ਲੰਘੇ ਤੇ ਕਿ ਕੀ ਕਰਦਾ ਬਾਈ ਇੱਥੇ ਪਿਆ? ਕਹਿੰਦਾ ਦੁਪਹਿਰਾ ਢਾਲਦੇ ਆ। ਇਹ 'ਚ ਕੀ ਆ? ਕਿ ਕਣਕ ਦਾ, ਮੇਰੀ ਕਣਕ ਦੀ ਬੋਰੀ ਆ, ਕਿ ਮੰਗ ਮੁੰਗ ਕੇ ਲਿਆਇਆ। ਤੇ ਅੱਛਾ, ਉਹਨੇ ਦੇਖ ਕੇ ਜੇ ਬਾਅਦ ਚ ਉਹ ਜਿਹੜੇ ਦੋ ਸੇਰ ਦਾਣੇ ਤੋਂ ਮੁਰਗਿਆਂ ਮੂਹਰੇ ਖੰਡਿਆ ਤੇ ਹਵਾ ਕੱਢ ਕੇ ਉਹਦੀ ਬੋਰੀ 'ਚ ਪਾ ਲਿਆ। ਉਹ ਭਾਈ ਉਹਨੇ ਰੌਲਾ ਪਾ ਲਿਆ ਮਗਰੋਂ। ਕਹਿੰਦੇ ਕੀ ਹੋ ਗਿਆ? ਕਹਿੰਦਾ ਮੇਰੇ ਮੁਰਗੇ ਯਾਰ, ਮੇਰੀ ਅੱਖ ਲੱਗ ਗਈ, ਆਹ ਮੁਰਗੇ ਮੇਰੀ ਹਵਾ ਖਾ ਗਏ, ਕਣਕ ਦੀ ਬੋਰੀ ਖੰਡਿਆਤੀ ਇੱਥੇ। ਕਹਿੰਦੇ ਤੂੰ ਕਣਕ ਦੀ ਬੋਰੀ ਯਾਰ ਕਿੱਥੋਂ ਲਿਆਇਆ ਸੀ? ਲੋਕ ਭਾਈ ਵਿੱਚ ਪੁੱਛਣ ਲੱਗ ਜਾਂਦੇ ਨੇ। ਉਹ ਜਿਹੜੇ ਉਹ ਦੇਖ ਕੇ ਗਏ, ਉਹ ਕਹਿੰਦੇ ਵੀ ਕਣਕ ਇਹਦੇ ਲਈ ਹੈਗੀ ਸੀ, ਅਸੀਂ ਦੇਖ ਕੇ ਗਏ, ਬੋਰੀ ਹੈਗੀ ਸੀ ਕਣਕ ਦੀ ਇਹਦੇ ਲਈ। ਕਹਿੰਦਾ ਮੇਰੀ ਅੱਖ ਲੱਗ ਗਈ, ਇਹਨਾਂ ਨੇ ਖੰਡਿਆਤੀ ਸਾਰੀ, ਮੁਰਗੇ ਖਾ ਕੇ ਖੰਡਿਆ ਗਏ। ਰੋਣ ਲੱਗ ਗਿਆ, ਕਹਿੰਦਾ ਮੈਂ ਤਾਂ ਮੰਗ ਕੇ ਮਸਾਂ ਲਿਆਇਆ ਸੀ, ਮੇਰੀ ਮਾਂ ਮੈਨੂੰ ਕਹੂਗੀ ਤੂੰ ਕੁਛ ਲਿਆਇਆ ਤਾਂ ਹੈ ਨਹੀਂ, ਮੈਂ ਤਾਂ ਮਸਾਂ ਮੰਗੀ ਸੀ। ਉਹ ਕਰੀ ਮਾਰੀਗਾ ਗੱਪ ਉੱਥੇ, ਗੱਪ ਤਾਂ ਹੁਣ ਮਾਰਦੇ ਸੀ ਗੱਪੀ ਸੀ ਪਹਿਲਾਂ ਹੀ। ਉਹਨਾਂ ਨੇ ਕਹਿੰਦੇ ਵੀ ਚੱਲ ਹੁਣ ਤਾਂ ਤੇਰੀ ਯਾਰ ਖਾ ਗਏ, ਫਿਰ ਹੁਣ ਕੋਈ ਕਣਕ ਲੈ ਲੈ ਭਾਈ, ਜਾਂ ਤਾਂ ਜਾਂ ਕਿਵੇਂ ਕਰਨਾ? ਕਹਿੰਦਾ ਚੱਲ ਹੁਣ ਮੈਂ ਕਿਵੇਂ ਕਰਨਾ, ਮੈਨੂੰ ਤਾਂ ਇੱਕ ਮੁਰਗਾ ਹੀ ਦੇ ਦਿਓ। ਕਹਿੰਦੇ ਚੱਲ ਮੁਰਗਾ ਲੈ ਲੈ। ਉਹ ਕਹਿੰਦੇ ਵੀ ਇਹਨੂੰ ਮੁਰਗਾ ਦੇ ਦਿਓ ਚੱਲ, ਲੋਕ ਕਹਿੰਦੇ। ਉਹਨੇ ਮੁਰਗਾ ਲੈ ਕੇ ਚੱਲ ਤੁਰ ਗਿਆ। ਤੁਰਿਆ ਹੋਇਆ ਗਾਹਾਂ ਬਹਿ ਗਿਆ, ਦਮ ਜਾ ਲੈਣ ਲੱਗ ਗਿਆ। ਉੱਥੇ ਭੇਡਾਂ ਚਾਰਦੇ ਫਿਰਦੇ ਤੇ।
ਖੇਤਾਂ 'ਚ। ਉਹਨੇ ਉੱਥੇ ਮੁਰਗਾ ਛੱਡਤਾ ਭੇਡਾਂ 'ਚ ਜਾਣ ਕੇ ਵੀ ਫਿਰੀ ਜਾਊ ਇੱਥੇ। ਹੁਣ ਭੇਡਾਂ 'ਚ ਅੱਗੇ ਕਈ ਮੁਰਗੇ ਇਹੋ ਜਿਹੇ ਹੁੰਦੇ ਨੇ, ਪੈਂਦਾ ਤਾੜਾਂ ਵੀ ਮਾਰਨ ਲੱਗ ਜਾਂਦੇ ਜਵਾਕਾਂ ਦੇ, ਉਹਨਾਂ ਭੇਡਾਂ ਦੇ ਵੀ। ਉਹ ਮੁਰਗਾ ਉਹਨਾਂ ਨਾਲ ਪੰਗੇ ਜੇ ਲੈਣ ਲੱਗਾ, ਉਹਨਾਂ ਨੇ ਮੀਢੇ ਨੇ ਮਾਰਤਾ ਭਾਈ, ਮੁਰਗਾ ਮਾਰਤਾ ਮੀਢੇ ਨੇ। ਉਹ ਮਾਰਿਆ ਹੋਇਆ, ਫੇਰ ਉੱਥੇ ਉਹਨੇ ਪਾ ਲਿਆ ਰੌਲਾ ਗੱਪੀ ਨੇ ਤਾਂ ਚਿੰਗ ਚਿੰਗਾੜਾ। ਹੋਰ ਹੋ ਗਏ ਇਕੱਠੇ ਪਾਲੀ ਤਾਲੀ, ਕਹਿੰਦੇ ਕੀ ਹੋ ਗਿਆ ਯਾਰ? ਕਹਿੰਦਾ ਜੀ ਭੇਡਾਂ ਨੇ ਮੇਰਾ ਮੁਰਗਾ ਮਾਰਤਾ ਯਾਰ। ਕਹਿੰਦਾ ਮੇਰਾ ਤਾਂ ਮੁਰਗਾ ਹੀ ਨਹੀਂ ਹੈ ਜਾਂ ਮਿਲਣਾ ਬੜਾ ਸਿਆਣਾ ਸੀ। ਕਹਿੰਦੇ ਕੀ ਕਰਦਾ ਸੀ ਇਹ? ਕਹਿੰਦਾ ਰੱਖਿਆ ਸੀ ਤਾਂ ਨਾਮ ਕਿਤੇ ਛੱਡਦੇ ਨਹੀਂ ਸੀ, ਜਿੱਤ ਕੇ ਲਿਆਉਂਦਾ ਸੀ। ਮੈਂ ਤਾਂ ਕਹਿੰਦਾ ਇਹਦੇ ਬਿਨਾਂ ਬਚ ਹੀ ਨਹੀਂ ਸਕਦਾ। ਉਹ ਨਹੀਂ ਹੁੰਦਾ ਭਾਈ, ਰੌਲਾ ਪਾਵੇ ਪਾ ਲਿਆ ਗੱਪੀ ਦੀ ਕੋਈ ਪਖੰਡ ਜੇ ਬਾਹਲੇ ਕਰੀ ਗਿਆ। ਉਹ ਕਹਿੰਦੇ ਯਾਰ ਹੁਣ ਇਹ ਤਾਂ ਤੇਰਾ ਜਿਉਂਦਾ ਹੁੰਦਾ ਹੀ ਨਹੀਂ, ਹੁਣ ਤੂੰ ਮਸਲਾ ਦੱਸ ਫਿਰ ਕਿਵੇਂ ਕਰਨਾ ਹੱਲ ਪਈ ਇਹਦਾ ਕਰੋ। ਉਹ ਕਹਿੰਦੇ ਵੀ ਯਾਰ ਹੁਣ ਕੀ ਕਰਨਾ, ਐਂ ਕਰੋ ਇਹਨੂੰ ਪੁੱਛ ਲਓ ਵੀ ਇੱਕ ਭੇਡ ਦੇ ਦਿੰਦੇ ਆ ਸੱਤਰਾ। ਉਹ ਕਹਿੰਦੇ ਵੀ ਹੋਰ ਤਾਂ ਤੇਰਾ ਕੋਈ ਇਲਾਜ ਨਹੀਂ, ਤੈਨੂੰ ਆਹ ਦੇ ਦਿੰਦੇ ਆ, ਭੇਡ ਲੈ ਜਾ ਜਾਂ ਮੀਢਾ ਲੈ ਜਾ, ਕੋਈ ਸੱਤਰਾ ਲੈ ਜਾ। ਕਹਿੰਦਾ ਚਲ ਐਂ ਕਰ ਲਓ ਫਿਰ, ਹੁਣ ਤਾਂ ਕੋਈ ਹੋਰ ਤਾਂ ਕੀ ਵਾਹ ਹੈ। ਉਹਨੇ ਉਹ ਭਾਈ ਉਹਨਾਂ ਤੋਂ ਇੱਕ ਭੇਡ ਲੈ ਲਈ। ਭੇਡ ਲੈ ਕੇ ਤੁਰਿਆ ਗਿਆ, ਤੁਰਿਆ ਗਿਆ ਗਾਹਾਂ ਜੱਟ ਦੇ ਉੱਥੇ ਬਲਦ ਜੇ ਬੰਨੇ ਖੜ੍ਹੇ ਤੇ ਉੱਥੇ ਦਮ ਜਾ ਲੈਣ ਲੱਗ ਗਿਆ। ਉੱਥੇ ਉਹਨੇ ਭੇਡ ਵੀ ਬੰਨ੍ਹਤੀ ਬਲਦਾਂ 'ਚ ਹੀ ਲਵੇ। ਹੁਣ ਬਲਦਾਂ 'ਚ ਭੇਡ ਨੇ ਕਿੱਥੇ ਭੇਡ, ਬਲਦਾਂ ਨੇ ਭੇਡ ਮਾਰਤੀ, ਮਾਰ ਕੇ ਟੱਕਰ ਚੱਕ ਕੇ ਮਾਰੀ। ਪਰ ਉਹ ਕਹਿੰਦੇ ਵੀ ਉੱਥੇ ਰੌਲਾ ਪਾ ਲਿਆ, ਕਹਿੰਦਾ ਮੈਂ ਤਾਂ ਯਾਰ ਇੱਥੇ ਭੇਡ ਬੰਨ੍ਹੀ ਤੀ ਵੀ ਮਾੜਾ ਮੋਟਾ ਕੱਖ ਕੁੱਖ ਚਾਲੂ, ਤੇਰੇ ਬਲਦਾਂ ਨੇ ਮਾਰਤੀ। ਲੱਗ ਗਿਆ ਰੌਲਾ ਪਾਉਣ, ਰੋਣ ਲੱਗ ਗਿਆ ਵੀ ਪਖੰਡ ਕਰਨ ਲੱਗ ਗਿਆ ਗੱਪੀ ਦੀ, ਮੈਂ ਤਾਂ ਭੇਡ ਮਸਾਂ ਲਿਆਇਆ ਤੀ, ਮੈਂ ਤਾਂ ਉਹ ਲਿਆਇਆ ਤੀ, ਵੀ ਮੇਰੇ ਲਈ ਤਾਂ ਕੁਛ ਹੈ ਹੀ ਨਹੀਂ, ਮੈਂ ਤਾਂ ਗਰੀਬ ਹਾਂ। ਫਿਰ ਕਹਿੰਦੇ ਹੁਣ ਯਾਰ ਬੰਦਿਆਂ ਨੇ ਇਕੱਠੇ ਹੋ ਕੇ ਭਾਈ ਉਹਦਾ ਨਿਬੇੜਤਾ। ਕਹਿੰਦੇ ਵੀ ਹੋਰ ਤਾਂ ਹੁਣ ਜੱਟ ਲਵੇ ਵੀ ਨਹੀਂ ਕੁਛ, ਤੂੰ ਐਂ ਕਰ ਜੇ ਤੇਰੀ ਭੇਡ ਮਰ ਗਈ ਤੂੰ ਬਲਦ ਲੈ ਜਾ। ਕਹਿੰਦਾ ਚੱਲ ਤੁਹਾਡੀ ਮਰਜ਼ੀ, ਐਂ ਕਰ ਲਓ, ਬਲਦ ਦੇ ਦਿਓ। ਬਲਦ ਭਾਈ ਲੈ ਲਿਆ ਉਹਨੇ, ਤੁਰਿਆ ਗਿਆ ਫਿਰ ਗਾਹਾਂ। ਕਹਿੰਦਾ ਯਾਰ ਮੈਂ ਰਾਤ ਵੀ ਕੱਟੂੰਗਾ ਉੱਥੇ, ਪੁੱਛ ਲਿਆ ਵੀ ਮੈਂ ਰਾਤ ਕੱਟਣੀ ਆ ਕਿਸੇ ਨੂੰ, ਬੈਠੇ ਹੁੰਦੇ ਨੇ ਆਪਣੇ ਦਰਵਾਜ਼ੇ ਦਰਵੂਜੇ ਅੱਡੇ ਚੌਂਕੜੀਆਂ ਤੇ ਖੁੰਡਾਂ ਦੇ ਅੱਗੇ, ਮੈਂ ਰਾਤ ਕੱਟਣੀ ਆ। ਉਹ ਕਹਿੰਦੇ ਵੀ ਇੱਥੇ ਤਾਂ ਤੇਰੀ ਕੋਈ ਰਾਤ ਨਹੀਂ ਕਟਾਉਂਦਾ, ਵੀ ਆਹ ਪਿਛਲੇ ਪਾਸੇ ਪਿੰਡ ਦੇ ਫਲਾਣੇ ਥਾਂ ਉਹਦਾ ਘਰ ਹੈ, ਗਰੀਬ ਜਾਂ ਜ਼ਿਮੀਂਦਾਰ ਹੈ ਉਹ, ਉਹ ਕਟਾ ਆਉਂਦਾ ਰਾਤ ਆਉਂਦੇ ਜਾਂਦੇ ਵਪਾਰੀਆਂ ਦੀ, ਉਹ ਵੀ ਆਪ ਵਪਾਰ ਵਪੂਰ ਕਰਦਾ ਸੀ, ਵੀ ਉਹਦੇ ਲਵੇ ਕੱਟਦੇ ਨੇ, ਤੂੰ ਭਾਈ ਉੱਥੇ ਵਗ ਜਾ। ਕੋਈ ਤਾਂ ਬਲਦ ਬਿਮਾਰ ਜਾ ਦਿੱਤਾ ਜੱਟ ਨੇ ਵੀ ਚੱਲ ਆਹ ਦੇ ਦੇ ਇਹਨੂੰ। ਕੁਛ ਉਹਨੇ ਰਾਹ 'ਚ ਜਾਂਦਾ ਜਾਂਦਾ ਲੀਲਾ ਸੋਥਾ ਲੈ ਲਿਆ ਦੁਕਾਨ ਤੋਂ, ਲਿਆ ਕੇ ਉਹਨੂੰ ਮਾਰੀ ਹਾਕ ਜ਼ਿਮੀਂਦਾਰ ਨੂੰ। ਉਹ ਆ ਗਿਆ, ਕਹਿੰਦਾ ਕੀ ਕਹਿਣਾ ਭਾਈ? ਕਹਿੰਦਾ ਜੀ ਰਾਤ ਕੱਟਣੇ, ਮੈਂ ਤਾਂ ਪੁੱਛ ਕੇ ਆਇਆ। ਉਹ ਕਹਿੰਦੇ ਵੀ ਉੱਥੇ ਕੱਟ ਲੈ। ਕਹਿੰਦਾ ਆ ਜਾ ਕੋਈ ਨਾ ਕੱਟ ਲੈ। ਉਹਦੇ ਵੀ ਵਿਚਾਰੇ ਦੇ ਮੁੰਡਾ ਮਾਂਡਾ ਤਾਂ ਕੋਈ ਹੈ ਨਹੀਂ ਸੀ, ਇਕੱਲਾ ਹੀ ਸੀ ਜਾਂ ਇੱਕ ਕੁੜੀ ਸੀ, ਦੋ ਕੁੜੀਆਂ ਦੇ ਇੱਕ ਵਿਆਹੀ ਹੋਈ ਸੀ। ਉਹ ਭਾਈ ਕੁੜੀ ਵੀ ਸਾਂਭਦੀ ਸੀ ਡੰਗਰ ਡੁੰਗਰ, ਜਿਹੜਾ ਕੋਈ ਆਉਂਦਾ ਤੇ ਆਏ ਗਏ ਦੀ ਸੇਵਾ ਕਰਦਾ ਸੀ ਵਧੀਆ। ਉਹ ਵਪਾਰੀਆਂ ਦੀ, ਆਉਂਦੇ ਜਾਂਦੇ ਵਪਾਰੀ ਖੜਦੇ ਤੇ ਉਹਦੇ ਲਈ ਠਹਿਰ ਜਾਂਦੇ, ਚੱਲ ਪੈਸੇ ਵੀ ਦੇ ਜਾਂਦੇ ਹੋਣਗੇ, ਚੱਲ ਜਿਹੋ ਜਿਹਾ ਅਗਲਾ ਸਾਂਭ ਸਮਈਆ ਕਰਦਾ ਸੀ। ਉਹ ਕਹਿੰਦੇ ਵੀ ਕੋਈ ਨਾ ਆ ਜਾ। ਕੁੜੀ ਨੇ ਫੜਿਆ ਬਲਦ ਭਾਈ ਬੰਨ੍ਹਤਾ। ਕਹਿੰਦੀ ਕੋਈ ਨਾ ਜੀ ਭਾਈ ਕੱਟ ਲਓ ਰਾਤ। ਰੋਟੀ ਟੁੱਕ ਖਾਧਾ, ਪ੍ਰਸਾਦਾ ਪਾਣੀ ਛਕ ਕੇ ਪੈ ਗਏ। ਉਹਨੇ ਤਾਂ ਭਾਈ ਨੇ ਮਗਰੋਂ ਬਲਦ ਨੂੰ ਲੀਲਾ ਥੋਥਾ ਚਾਰਤਾ। ਉਹ ਬਲਦ ਤਾਂ ਤੜਕੇ ਨੂੰ ਮਰ ਗਿਆ। ਉਹ ਤਾਂ ਊਂ ਬਿਮਾਰ ਤੇ ਕੁਛ ਉਹਨੇ ਲੀਲਾ ਥੋਥਾ ਚਾਰਤਾ ਤਾਂ ਮਰ ਗਿਆ। ਉਹ ਤਾਂ ਉੱਥੇ ਪਾ ਲਿਆ ਰੌਲਾ ਉਹਨੇ ਭਾਈ। ਕਹਿੰਦਾ ਜੀ ਮੈਂ ਤਾਂ ਮਸਾਂ ਖਰੀਦ ਕੇ ਲਿਆਇਆ ਸੀ ਬਲਦ, ਗੱਪੀ ਤਾਂ ਹੈਗਾ ਹੀ ਸੀ। ਮਾਰਿਆ ਗੱਪ, ਕਹਿੰਦਾ ਮੈਂ ਤਾਂ ਇੱਧਰੋਂ ਲਿਆਇਆ ਸੀ ਹਸਾਰ ਕੇ ਨੂੰ ਖਰੀਦ ਕੇ, ਮੇਰਾ ਤਾਂ ਬਲਦ ਹੀ ਮਾਰਤਾ ਤੁਸੀਂ, ਕੀ ਚਾਰਿਆ ਪਤਾ ਨਹੀਂ, ਕੁਛ ਦਾਣੇ 'ਚ ਪਾਤਾ, ਪਤਾ ਨਹੀਂ ਦਾਣਾ ਵੱਧ ਪਾਤਾ। ਇਕੱਠ ਹੋ ਗਿਆ। ਕਹਿੰਦੇ ਕੀ ਹੋ ਗਿਆ? ਕਹਿੰਦਾ ਇਹਨਾਂ ਨੇ ਮੇਰਾ ਬਲਦ ਮਾਰਤਾ, ਦਾਣਾ ਦੂਣਾ ਵੱਧ ਚਾਰਤਾ। ਕਹਿੰਦਾ ਵੀ ਮੈਂ ਤਾਂ ਮਸਾਂ ਖਰੀਦ ਕੇ ਲਿਆਇਆ ਸੀ, ਵੀ ਹੁਣ ਮੈਂ ਕੀ ਕਰਾਂ, ਮੈਂ ਤਾਂ ਪਹਿਲਾਂ ਉਹਦੇ ਲਵੇ ਰਾਤ ਨੂੰ ਗੱਪ ਗੁੱਪ ਛੱਡੀ ਗਿਆ ਜੱਟ ਜ਼ਿਮੀਂਦਾਰ ਲਵੇ। ਕਹਿੰਦਾ ਮੇਰੇ ਲਵੇ ਵਾਹਣ ਬਹੁਤ ਹੈ, ਆਪਣੇ ਤਾਂ ਪੂਰਾ ਕੰਮ ਚੱਲਦਾ, ਮੈਂ ਤਾਂ ਬਲਦ ਲਿਆਇਆ। ਕਹਿੰਦਾ ਵਧੀਆ, ਕਹਿੰਦਾ ਦੂਜਾ ਕੱਢ ਦਿਆਂਗੇ, ਇੱਕ ਅੱਧਾ ਫੇਰ ਲੈ ਆਵਾਂਗੇ, ਵਧੀਆ ਬਲਦ ਰੱਖਣਾ, ਖੇਤੀ ਪੂਤੀ ਕਹਿੰਦਾ ਪੂਰੀ ਚੱਲਦੀ ਆ, ਮਗਰ ਬੰਦੇ ਹੈਗੇ ਕੰਮ ਕਰਨ ਵਾਲੇ। ਕਹਿੰਦਾ ਅੱਛਾ ਭਾਈ ਭੂਈ ਕਹਿੰਦਾ ਮੇਰੇ ਹੈਗੇ। ਉਹ ਜਦੋਂ ਉਹਨੇ ਕਿਹਾ ਵੀ ਬਲਦ ਮਰ ਗਿਆ, ਰੌਲਾ ਪਾ ਲਿਆ। ਉਹ ਕਹਿੰਦੇ ਵੀ ਹੁਣ ਕੀ ਕਰੀਏ, ਤਾਂ ਬਲਦ ਤਾਂ ਤੇਰਾ ਯਾਰ ਮਰ ਗਿਆ। ਉਹ ਕਹਿੰਦਾ ਮੇਰੇ ਤਾਂ ਕੋਈ ਦੇਣ ਨੂੰ ਵੀ ਨਹੀਂ ਯਾਰ, ਪੈਸਾ ਪੂਸਾ ਵੀ ਨਹੀਂ, ਮੈਂ ਤਾਂ ਆਪ ਗਰੀਬ ਹਾਂ। ਕਹਿੰਦਾ ਮੈਂ ਇੱਕ ਕੰਮ ਕਰ ਲੈਣਾ ਵੀ ਚੱਲ ਵੀ ਆਪਾਂ ਤੇ ਤੂੰ ਐਂ ਕੰਮ ਦੱਸਦਾ ਵਧੀਆ ਵੀ ਜ਼ਮੀਨ ਜਮੂਨ ਚੰਗੀ ਐ, ਵੀ ਮੈਂ ਤਾਂ ਬਾਈ ਬਲਦਾ ਕਹਿੰਦਾ ਮੈਂ ਤਾਂ ਕੁੜੀ ਦੇ ਤੈਨੂੰ ਸਾਕ ਦੇ ਦੇਣਾ। ਕਹਿੰਦਾ ਇਹ ਵੀ ਲੋਟ ਹੈ, ਐਂ ਵੀ ਕਰ ਲਾਂਗੇ। ਕਹਿੰਦਾ ਵੀ ਠੀਕ ਹੈ। ਚਲੋ ਕਹਿੰਦੇ ਤੈਂ ਤਾਂ ਕੁੜੀ ਵਿਆਹੁਣੀ ਆ, ਲੋਕ ਕਹਿੰਦੇ ਵੀ ਚੱਲ ਤੂੰ ਇਹਦੇ ਨਾਲ ਵਿਆਹ ਦੇ ਤੇ ਜਿਹਾ ਜਿਹਾ ਹੈਗਾ ਚੱਲ ਠੀਕ ਹੈ, ਵੀ ਕੰਮ ਕੁੰਮ ਤੂੰ ਕਹਿੰਦਾ ਚੰਗਾ ਦੱਸਦਾ, ਰਾਤ ਦੱਸਦਾ ਜੀ। ਕਹਿੰਦਾ ਹਾਂ ਚੰਗੀ ਜ਼ਮੀਨ ਜਮੂਨ ਆ, ਗੱਪ ਮਾਰੀਗਾ ਉਹਦੇ ਲਵੇ, ਗੱਪੀ ਤਾਂ ਹੈਗਾ ਹੀ ਸੀ। ਉਹਨੇ ਭਾਈ ਕੁੜੀ ਦੇ ਨੰਦ ਹੀ ਦੇ ਤੇ। ਕਹਿੰਦਾ ਵੀ ਹੋਰ ਤਾਂ ਮੇਰੇ ਵਾਹ ਨਹੀਂ ਕੋਈ, ਆਹ ਲੈ ਜਾ ਤੂੰ ਫਿਰ, ਹੁਣ ਕੀ ਵਾਹ ਹੈ, ਕੁੜੀ ਲੈ ਜਾ। ਕਹਿੰਦਾ ਠੀਕ ਹੈ। ਉਹਦਾ ਕੁੜੀ ਲਿਆਇਆ। ਉਹ ਲੋਕ ਤਾਂ ਦੇਖਣ ਕੁੜੀ ਸੋਹਣੀ, ਆਪ ਉਹ ਬੰਦਾ ਕੰਮ ਦਾ ਨਾ ਗੱਪੀ ਅਮਲੀ। ਉਹ ਦੇਖਣ ਕਹਿੰਦੇ ਅਮਲੀ ਤਾਂ ਸੱਚੀ ਹੋਇਆ ਯਾਰ, ਗੱਪੀ ਦਾ ਵਿਆਹ ਕਰਾ ਲਿਆ। ਕਹਿੰਦੇ ਪਤਾ ਕੁੜੀ ਬਾਹਲੀ ਸੋਹਣੀ ਲਿਆ ਬਹੂ। ਉਹਦਾ ਬੁੜੀਆਂ ਕੁੜੀਆਂ ਦੇਖ ਦੇਖ ਜਾਣ ਵੀ ਗੱਪੀ ਇਹ ਬਹੂ ਕਿੱਥੋਂ ਲਿਆ ਯਾਰ ਇੰਨੀ ਸੋਹਣੀ। ਲਾਲਾ ਲਾਲਾ ਹੋ ਗਈ ਸਾਰੇ ਪਿੰਡ 'ਚ, ਬਹੁਤ ਸੋਹਣੀ। ਉਹ ਐਂ ਕਰਦੇ ਕਰਦੇ ਉਹ ਐਂ ਲੱਗ ਗਈਆਂ ਵੀ ਬਹੂ ਲਿਆ ਬਹੂ ਲਿਆ, ਤਾਂ ਆਪ 'ਚ ਭਾਈ ਭਾਈ ਲੜ ਪਏ।
ਜਦੋਂ ਲੜੇ ਹੋਏ, ਉਹਨੇ ਮਾੜਾ ਮੋਟਾ ਕੁਝ ਉਧਰ ਉਧਰ ਹੀ ਕਹਿ ਤਾ ਕਿਸੇ ਨੂੰ ਕੁਛ, ਉਹ ਤਾਂ ਲੜ ਪਏ ਹੈਗੇ। ਤੇ ਉਹ ਦੂਜੇ ਨੇ ਭਾਈ ਉਹਦੇ ਮਾਰੀ ਕੁਹਾੜੀ, ਗੱਪੀ ਦਾ ਮਰ ਗਿਆ। ਗੱਪੀ ਦੇ ਤਾਂ ਕੁਹਾੜੀ ਵੱਜੀ, ਮਰ ਗਿਆ। ਮਰ ਕੇ ਉਹ ਜਿਹੜੀ ਉਹ ਲਿਆਇਆ ਸੀ, ਉਹ ਜਿਹੜੇ ਨੇ ਮਾਰੇ ਤੇ ਉਹਨੇ ਸਾਂਭ ਲਈ। ਉਹ ਗੱਪੀ ਦਾ ਵਿਚਾਰਾ ਜਿਹਾ ਜਿਹਾ ਹੈਗਾ ਸੀ, ਪਿੰਡ ਹੋ ਗਿਆ ਸੀ, ਲੋਕ ਕਹਿੰਦੇ ਵੀ ਗੱਪੀ ਦਾ ਵਿਚਾਰਾ ਉਹੋ ਜਿਹੀ ਫੇਰ ਰਹਿ ਗਿਆ, ਇਹ ਤਾਂ ਉਹੋ ਜਿਹੀ ਰਹਿ ਕੇ ਮਰ ਗਿਆ, ਇਹਦਾ ਕੋਈ ਪੱਲੇ ਨਹੀਂ ਪਿਆ, ਮਿਹਨਤ ਮੁਹਨਤ ਕਰਦਾ ਹੀ ਰਹਿ ਗਿਆ ਉਹ ਤਾਂ। ਚੱਲ ਫਿਰ ਉੱਥੋਂ ਭਾਈ ਉਹ ਗੱਲ ਹੋਈ ਮਿੱਟੀ, ਉੱਥੇ ਹੁਣ ਉਹਨਾਂ ਦੇ ਰਹਿਣ ਲੱਗ ਗਏ, ਆਪਣੇ ਬਸਦੇ ਰਸਦੇ ਨੇ। ਚੱਲ ਬਸ ਐਡੀ ਕੀ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।